ਕਈ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਬਰਖਾਸਤ ਤੱਕ ਕਰ ਦਿੱਤਾ ਗਿਆ। ਉਹਨਾਂ ਦੇ ਨਾਮ ਦੀਆਂ ਚਿੱਠੀਆਂ ਨਿਕਲ ਚੁੱਕੀਆਂ ਨੇ ਤੇ ਕਈਆਂ ਨੂੰ ਮੁਅੱਤਲ ਕੀਤਾ ਗਿਆ ਹੈ ਤੇ ਕਈਆਂ ਨੂੰ 30 ਤਰੀਕ ਤੱਕ ਦਾ, ਯਾਨੀ ਅੱਜ ਦਾ ਅਲਟੀਮੇਟਮ ਦਿੱਤਾ ਗਿਆ ਸੀ ਵੀ ਭਾਈ ਤੁਸੀਂ 30 ਨੂੰ ਬੱਸਾਂ ਚਲਾਉਣੀਆਂ ਸ਼ੁਰੂ ਕਰ ਦਿਓ, ਆਪਣੇ ਕੰਮ ਦੇ ਉੱਤੇ ਵਾਪਸ ਪਰਤਾਓ, ਨਹੀਂ ਤਾਂ ਫਿਰ ਤੁਹਾਡੀਆਂ ਸੇਵਾਵਾਂ ਵੀ ਖਤਮ ਕੀਤੀਆਂ ਜਾ ਸਕਦੀਆਂ ਨੇ। ਤਾਂ ਕੁੱਲ ਮਿਲਾ ਕੇ ਇਹ ਮਾਮਲਾ ਕਾਫੀ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਗੱਲਬਾਤ ਦਾ ਸੱਦਾ ਦੇ ਦਿੱਤਾ ਹੈ ਵੀ ਆਪਾਂ ਬਹਿ ਕੇ ਗੱਲ ਨਿਬੇੜ ਲੈਂਦੇ ਹਾਂ। ਤੇ ਉਧਰੋਂ ਲਾਲਜੀਤ ਸਿੰਘ ਭੁੱਲਰ ਹੋਰਾਂ ਨੇ ਅੱਜ ਮੀਟਿੰਗ ਸੱਦੀ ਹੈ ਕੱਚੇ ਕਾਮਿਆਂ ਦੀ, ਤਾਂ ਉਹਦੇ ਵਿੱਚ ਕੀ ਨਿਕਲ ਕੇ ਆਉਂਦਾ ਹੈ, ਕੀ ਕੋਈ ਮੰਗ ਦਾ ਹੱਲ ਹੁੰਦਾ ਹੈ, ਉਹਦੇ ਉੱਤੇ ਸਭ ਦੀਆਂ ਨਜ਼ਰਾਂ ਨੇ।
ਧਰਮਿੰਦਰ, ਇਹ ਬੜੇ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਨੇ। ਤਕਰੀਬਨ 3.75 ਵਰ੍ਹੇ ਇਹ ਸਰਕਾਰ ਦੇ ਵੀ ਲੰਘ ਗਏ, ਪਰ ਇਹਨਾਂ ਦਾ ਸੰਘਰਸ਼ ਜਿਉਂ ਦੀ ਤਿਉਂ ਰਿਹਾ। ਇਹਨਾਂ ਦੀਆਂ ਮੰਗਾਂ ਬੜੀਆਂ ਸਪਸ਼ਟ ਨੇ। ਅੱਜ ਉਹਨੂੰ ਮੁੱਖ ਮੰਤਰੀ ਨੇ ਸੱਦਾ ਦੇਤਾ, ਆਜੋ ਬਹਿ ਕੇ ਆਪਾਂ ਗੱਲ ਕਰ ਲੈਂਦੇ ਹਾਂ। ਪੰਜਾਬੀ ਦੀ ਕਹਾਵਤ ਹੈ ਕਿ ਦੀਵਾਲੀ ਪਿੱਛੋਂ ਤੰਬਾ ਫੂਕਣਾ। ਤੁਹਾਡੇ ਮੰਤਰੀ ਨੇ ਇੱਕ ਵਾਰ ਨਹੀਂ, ਅਨੇਕ ਵਾਰ ਇਹਨਾਂ ਦੇ ਕਾਰਕੁਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਉਹਦੇ ਵਿੱਚੋਂ ਕੋਈ ਗੱਲ ਸਿੱਟਾ ਕੋਈ ਨਿਕਲਿਆ? ਔਰ ਜਦੋਂ ਵੀ ਜਾਂਦੇ ਸੀ ਅਜਿਹੇ ਸਿੱਟੇ ਕਿਸੇ ਕੰਢੇ ਨਹੀਂ ਲੱਗਣ ਵਾਲੇ ਸੀ, ਵਿੱਚ ਵਿਚਾਲੇ ਛੱਡ ਕੇ ਮੁੜੇ ਆਉਂਦੇ ਸੀ। ਉਹ ਕਹਿੰਦੇ ਕੀ ਨੇ, ਜਿਹੜਾ ਟੈਂਡਰ 2 ਦਿਨ ਪਹਿਲਾਂ ਖੁੱਲ੍ਹਣਾ ਸੀ, ਉਹ ਕਹਿੰਦੇ ਸਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਇਹ ਸਰਕਾਰੀ ਬੱਸਾਂ ਨੂੰ ਦੇ ਦਿਓ। ਪਰ ਕੁਝ ਜਾਣਕਾਰੀ ਇਹਨਾਂ ਦੇ ਰਾਹੀਂ ਪਤਾ ਲੱਗੀ ਹੈ, ਇਹਦੇ ਵਿੱਚ ਸਰਕਾਰ ਨਿੱਜੀ ਟਰਾਂਸਪੋਰਟਰਾਂ ਨੂੰ ਲਿਆ ਰਹੀ ਹੈ, ਜਿਨ੍ਹਾਂ ਦਾ ਪੰਜਾਬ ਨਾਲ ਕਥਿਤ ਕੋਈ ਸੰਬੰਧ ਨਹੀਂ। ਜਿਹੜੇ ਇਹਨਾਂ ਦੇ ਸੰਬੰਧਿਤ ਮੰਤਰੀ ਨੇ ਲਾਲਜੀਤ ਭੁੱਲਰ, ਉਹ ਇੱਕ ਵਾਰ ਨਹੀਂ ਬਹੁਤ ਵਾਰ ਇਹਨਾਂ ਦੇ ਨਾਲ ਗੱਲਬਾਤ ਕਰ ਚੁੱਕੇ ਨੇ। ਹੁਣ ਕਹਿੰਦੇ ਜੀ ਮੁੱਖ ਮੰਤਰੀ ਨੇ ਸੱਦਾ ਦਿੱਤਾ, ਤੇ 3.5 ਸਾਲਾਂ ਦੇ ਵਿੱਚ, 3.75 ਸਾਲਾਂ 'ਚ ਮੁੱਖ ਮੰਤਰੀ ਕੋਲ ਇੱਕ ਮੀਟਿੰਗ ਕਰਨ ਦਾ ਵੀ ਟਾਈਮ ਨਹੀਂ ਸੀ। ਇਹ ਤਾਂ ਟਾਈਮ ਹੀ ਮੁੱਖ ਮੰਤਰੀ ਤੋਂ ਮੰਗਦੇ ਸੀ, ਨਾ ਕਿ ਕਿਸੇ ਹੋਰ ਮੰਤਰੀ ਤੋਂ। ਇਹਨਾਂ ਦੀਆਂ ਮੰਗਾਂ ਕੋਈ ਅੱਜ ਤਾਂ ਹੈ ਨਹੀਂ, ਜਾਂ ਪਹਿਲੀ ਵਾਰ ਇਹਨਾਂ ਨੇ ਚੱਕਾ ਨਹੀਂ ਜਾਮ ਕੀਤਾ। ਲਗਾਤਾਰਤਾ ਦੇ ਵਿੱਚ ਇਹਨਾਂ ਨੇ ਆਪਣੇ ਚੱਕੇ ਜਾਮ ਕੀਤੇ ਹੈ ਤੇ ਮੁੱਖ ਮੰਤਰੀ ਤੋਂ ਟਾਈਮ ਮੰਗਿਆ ਕਿ ਸਾਨੂੰ ਟਾਈਮ ਦਿਓ, ਅਸੀਂ ਗੱਲ ਕਰ ਲਈਏ।